ਗੁਰੂ ਦੀ ਹਜ਼ੂਰੀ ਕੀ ਕੰਮ ਕਰਦੀ ਹੈ ਜਿੱਥੇ ਤੁਸੀਂ ਬੈਠੇ ਹੋ। ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਬੰਦੇ ਦੀ ਓਟ ਨਹੀਂ ਤੱਕੀ, ਡਾਕਟਰ ਨਹੀਂ ਦਬਾ ਦਬ ਲੱਭੇ ਵੀ ਬੇੜੀਆਂ 'ਚ ਬਿਠਾ ਕੇ ਡਾਕਟਰ ਭੇਜਾਂ ਉੱਥੇ, ਨਾ। ਫਿਰ ਉਹ ਇੱਕ ਡਾਕਟਰ ਕੋਲ ਗਿਆ, ਇੱਕ ਡਾਕਟਰ ਕੋਲ। ਉਹ ਡਾਕਟਰ ਪਤਾ ਕੌਣ ਆ? ਜਿਹੜੇ ਬੰਦੇ ਨੂੰ ਕੋਈ ਕਹਿ ਦਵੇ ਨਾ ਤੇਰੀ ਇਹ ਕੈਂਸਰ ਆਖਰੀ ਸਟੇਜ ਤੇ ਹੈ, 15 ਦਿਨਾਂ ਬਾਅਦ ਤੇਰੀ ਮੌਤ ਹੈ, ਜੇ ਉਸ ਡਾਕਟਰ ਦੇ ਕੋਲ ਜਾਵੇ ਚੱਲਿਆ, ਉਹਦੀ ਸਰਦਲ ਤੇ ਜਾ ਕੇ ਨੱਕ ਗੋਡਾ ਰਗੜੇ ਤੇ ਜੇ ਕਿਤੇ ਦਿਲੋਂ ਜਾ ਕੇ ਸਿਰ ਝੁਕਾ ਕੇ ਉਹ ਰਿਪੋਰਟ ਜਾ ਕੇ ਦੁਬਾਰਾ ਕਰਵਾਵੇ ਤੇ ਕੈਂਸਰ ਨਹੀਂ ਆਵੇਗੀ। ਮੇਰੇ ਕੋਲ ਪੁਖਤਾ ਪ੍ਰੂਫ ਹੈਗੇ ਨੇ, ਮੇਰੇ ਨਾਲ ਚਲੇ ਚੱਲਿਓ। ਇੱਕ ਬੀਬੀ ਹੈ ਛੱਜਲਵੱਡੀ ਦੀ, ਉਹ ਬੀਬੀ ਦੀ ਕੈਂਸਰ ਆਖਰੀ ਸਟੇਜ ਤੇ ਹੈ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ, ਲੇਕਿਨ ਗੁਰੂ ਨੇ ਕਿਰਪਾ ਕੀਤੀ, ਅੱਜ ਉਹ ਜਿਹੜੀ ਬੀਬੀ ਹੈ ਉਹ ਦਰਬਾਰ ਸਾਹਿਬ ਆਣ ਕੇ ਸੇਵਾ ਕਰਦੀ ਹੈ। ਉਹਨੇ ਰਿਪੋਰਟ ਕਰਵਾਈ ਸੀ ਮਹੀਨੇ ਬਾਅਦ ਤੇ ਕੈਂਸਰ ਨਿਲ ਆਈ ਸੀ, ਕੈਂਸਰ ਨਹੀਂ ਸੀ ਆਈ। ਉਹ ਹੈ ਡਾਕਟਰ ਧੰਨ ਗੁਰੂ ਰਾਮਦਾਸ ਮਹਾਰਾਜ ਸਤਿਗੁਰੂ। ਉਹਦੇ ਚਰਨਾਂ 'ਚ ਆ ਗਿਆ ਮਹਾਰਾਜਾ ਰਣਜੀਤ ਸਿੰਘ। ਉਹਨੇ 500 ਰੁਪਏ ਦੀ ਦੇਗ ਕਰਵਾਈ ਤੇ ਗ੍ਰੰਥੀ ਸਿੰਘ ਬੈਠਾ ਹੋਇਆ ਤਾਬਿਆ, ਉਹ ਉੱਠ ਕੇ ਲੱਗਾ ਅਰਦਾਸ ਬੇਨਤੀ ਕਰਨ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਜੀ ਤੁਸੀਂ ਨਾ ਅਰਦਾਸ ਕਰਿਓ, ਅੱਜ ਕਿਰਪਾ ਕਰਕੇ ਮੈਨੂੰ ਆਪਣੀ ਅਰਦਾਸ ਆਪ ਕਰ ਲੈਣ ਦਿਓ। ਫਿਰ ਹੱਥ ਬੰਨ੍ਹ ਸ਼ੇਰੇ ਪੰਜਾਬ ਨੇ ਅਰਜ਼ ਗੁਜ਼ਾਰੀ, ਹਉ ਅਪਰਾਧੀ ਗੁਨਹਗਾਰ ਮੂਰਖ ਹੰਕਾਰੀ, ਪਰ ਤੂੰ ਬਖਸ਼ਣਹਾਰ ਹੈ ਗੁਰ ਪਰਉਪਕਾਰੀ। ਤੂੰ ਕੰਗਲੇ ਕਰਦਾ ਬਾਦਸ਼ਾਹ, ਸ਼ਾਹ ਕਰੇ ਭਿਖਾਰੀ। ਤੂੰ ਸ਼ਾਹੀ ਬਖਸ਼ੀ ਪੰਥ ਨੂੰ ਸਿੰਘਾਂ ਸਰਦਾਰੀ। ਮੇਰਾ ਸੇਵਾ ਕਰਨਾ ਧਰਮ ਹੈ ਜਿਤ ਦਾਤ ਤੁਮਾਰੀ। ਅੱਜ ਸਿੰਘਾਂ ਨੂੰ ਮੁਲਤਾਨ ਵਿੱਚ ਪਈ ਔਕੜ ਭਾਰੀ। ਹੁਣ ਕੌਣ ਸਹਾਈ ਆਪ ਬਿਨ ਸਤਿਗੁਰ ਨਿਰੰਕਾਰੀ। ਪ੍ਰਭੂ ਲੱਜਿਆ ਰੱਖ ਲਓ ਦਾਸ ਦੀ ਢਹਿ ਪਿਆ ਦੁਆਰੀ। ਅਰਦਾਸ ਕਰਕੇ ਆਖਿਆ, ਗੁਰੂ ਰਾਮਦਾਸ ਮਹਾਰਾਜ, ਤੁਹਾਡੇ ਤੋਂ ਬਗੈਰ ਮੇਰਾ ਦੁਨੀਆ ਤੇ ਆਸਰਾ ਕੋਈ ਨਹੀਂ ਜੀ। ਮਹਾਰਾਜ ਕਰੋ ਖਾਂ ਕਿਰਪਾ ਸਤਿਗੁਰੂ, ਕਿਤੇ ਮੁਲਤਾਨ ਵਿੱਚ ਇਹੋ ਜਿਹੀ ਖੇਡ ਵਰਤਾ ਦਿਓ ਮਹਾਰਾਜ, ਹੈਜੇ ਦੀ ਬਿਮਾਰੀ ਖਤਮ ਹੋ ਜਾਵੇ। ਅਰਦਾਸ ਬੇਨਤੀ ਕਰਕੇ ਜਦੋਂ ਉਹਨੇ ਕਿਹਾ ਸੀ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਜਦੋਂ ਇੰਨੀ ਗੱਲ ਕਹੀ, ਇਤਿਹਾਸਕਾਰ ਕਹਿੰਦੇ ਇੱਧਰ ਕਿਹਾ ਸੀ ਸਰਬੱਤ ਦਾ ਭਲਾ, ਉਧਰ ਮੁਲਤਾਨ ਦੀ ਧਰਤੀ ਤੇ ਮੋਹਲੇ ਧਾਰ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ। ਇਹਨੂੰ ਕਹਿੰਦੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਨ ਸ਼ਬਦ ਹੈ ਸੰਸਕ੍ਰਿਤ ਭਾਸ਼ਾ ਦਾ। ਨਿਮਾਣੇ ਹੋ ਕੇ, ਨਿਤਾਣੇ ਹੋ ਕੇ ਗੁਰੂ ਦੇ ਅਗਾੜੀ ਅਰਦਾਸ ਕਰਨੀ। ਹੁਣ ਮਹਾਰਾਜਾ ਰਣਜੀਤ ਸਿੰਘ ਅਰਦਾਸ ਕਰਕੇ ਆ ਰਹੇ ਨੇ ਤੇ ਤਖਤ ਤੇ ਬੈਠਾ ਕੌਮ ਦਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ। ਉਹਨਾਂ ਨੂੰ ਪਤਾ ਲੱਗਾ ਮਹਾਰਾਜਾ ਰਣਜੀਤ ਸਿੰਘ ਜੀ ਆਏ ਨੇ। ਸੇਵਾਦਾਰ ਭੇਜਿਆ, ਮਹਾਰਾਜਾ ਰਣਜੀਤ ਸਿੰਘ ਜੀ ਆਣ ਕੇ ਮਿਲੇ ਅਕਾਲੀ ਬਾਬਾ ਫੂਲਾ ਸਿੰਘ ਨੂੰ। ਵੇਖੋ, ਸਿਆਸਤ ਧਰਮ ਨੂੰ ਮਿਲਣ ਵਾਸਤੇ ਆ ਰਹੀ ਹੈ, ਧਰਮ ਸਿਆਸਤ ਨੂੰ ਮਿਲਣ ਵਾਸਤੇ ਥੱਲੇ ਨਹੀਂ ਉਤਰਿਆ। ਗੁੱਸਾ ਨਾ ਕਰਿਓ, ਅੱਜ ਦਾ ਹੁੰਦਾ ਤੇ ਹੋ ਸਕਦਾ ਹੈ ਗਾਂਹ ਏਅਰਪੋਰਟ।